ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਯੂਨੀਵਰਸਿਟੀ ਲੱਧੇਵਾਲੀ ਤੇ ਸਾਡੇ ਨਾਲ ਨੇ ਸਾਡੇ ਬਹੁਤ ਹੀ ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਅਰਵੀ ਸ਼ਰਮਾ ਜੀ।
ਖਾਸ ਦੋ
ਅਰਵੀ ਸ਼ਰਮਾ ਜੀ, ਕਿਵੇਂ ਚੱਲ ਰਹੀ ਯੂਨੀਵਰਸਿਟੀ ਤੁਹਾਡੀ?
ਯੂਨੀਵਰਸਿਟੀ ਕਾਫੀ ਵਧੀਆ ਚੱਲ ਰਹੀ ਹੈ।
ਹਾਂਜੀ।
ਬਾਕੀ ਸਾਡੇ ਨਵੇਂ ਸਟੂਡੈਂਟ ਆਏ ਆ, ਇਹਨਾਂ ਨਾਲ ਗੱਲਬਾਤ ਕਰਦੇ ਆ।
ਕਿੰਨਾ ਸਮੈਸਟਰ, ਕਿੰਨੇ ਸਮੈਸਟਰ ਤੇ ਆ ਗਏ ਆਪਾਂ?
ਆਹੀ ਆ ਗਏ, ਥਰਡ ਸਮੈਸਟਰ ਦੇ ਵਿੱਚ ਆ ਗਏ ਆ ਤੇ ਅੱਜ ਐਗਜ਼ਾਮ ਸੀਗਾ ਸਾਡਾ ਤੇ ਕਾਫੀ ਵਧੀਆ ਹੋ ਗਿਆ ਤੇ ਮੈਨੂੰ ਲੱਗਦਾ ਐਤਕੀ ਟੋਪ ਫਿਰ ਤੁਹਾਡਾ ਭਰਾ ਹੀ ਕਰੇਗਾ।
ਹਾਂਜੀ। ਓਕੇ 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 ਹਾਂਜੀ ਜਵਾਨ, ਕੀ ਨਾਮ
ਹਾਂਜੀ।
ਮੇਰਾ ਨਾਮ ਰਮਨ ਹੈ।
ਕਿੱਥੋਂ ਆਏ ਤੁਸੀਂ?
ਮੈਂ ਵੈਸੇ ਮੁਕੇਰੀਆਂ ਤੋਂ ਆਉਂਦਾ ਅਤੇ ਇੱਥੇ ਪੜ੍ਹਦਾ ਮੈਂ ਫਸਟ ਸਮੈਸਟਰ 'ਚ।
ਅੱਛਾ, ਫਸਟ ਸਮੈਸਟਰ ਹੈ ਜੀ।
ਹਾਂਜੀ,
ਓਕੇ, ਕਿੱਦਾਂ ਹੋ ਰਿਹਾ ਐਗਜ਼ਾਮ?
ਬਹੁਤ ਵਧੀਆ ਚੱਲ ਰਿਹਾ ਜੀ।
ਤੇ
ਕਿੱਦਾਂ ਮਨ ਵਗੈਰਾ ਲੱਗਾ ਇੱਥੇ ਯੂਨੀਵਰਸਿਟੀ? ਕਿੱਦਾਂ
ਹਾਂਜੀ ਹਾਂਜੀ, ਬਹੁਤ ਵਧੀਆ ਚੱਲਦਾ ਪਿਆ।
ਕੀ ਕੀ ਚੀਜ਼ਾਂ ਸਿੱਖਣ ਨੂੰ ਮਿਲੀਆਂ ਯੂਨੀਵਰਸਿਟੀ ਤੁਹਾਨੂੰ?
ਵਧੀਆ, ਇੱਥੋਂ ਦਾ ਮਾਹੌਲ ਵੀ ਵਧੀਆ ਆ, ਵੀ ਟੀਚਰ ਵੀ ਵਧੀਆ ਆ, ਫਰੈਂਕਲੀ ਤੌਰ 'ਤੇ ਗੱਲਬਾਤ ਕਰਦੇ ਆ ਸਾਰੇ, ਬਿਲਕੁਲ ਵਧੀਆ ਆ। ਅਤੇ ਬਾਕੀ ਸਾਨੂੰ ਅਜੇ ਤੱਕ ਥੋੜ੍ਹਾ ਟਾਈਮ ਹੀ ਹੋਇਆ, ਬਾਕੀ ਹੌਲੀ ਹੌਲੀ ਚੱਲਦਾ ਪਿਆ।
ਅੱਛਾ, ਪੋਸਟ ਗ੍ਰੈਜੂਏਸ਼ਨ ਤੋਂ ਬਾਅਦ ਕੀ ਪਲਾਨ ਕੀ ਹੈ ਕਿ ਕੀ ਕਰਨਾ ਚਾਹੁੰਦੇ ਆਪਾਂ?
ਮਾਈਕ।
ਪੜ੍ਹਦੇ ਕਿ ਨਹੀਂ ਪੜ੍ਹਦੇ?
ਵੈਸੇ ਤਾਂ ਮੇਰਾ ਹੈਗਾ ਆ ਵੀ ਮੈਂ ਜਾਵਾਂ ਫੀਲਡ ਵਿੱਚ, ਰਿਪੋਰਟਿੰਗ ਕਰਾਂ, ਐਂਕਰਿੰਗ ਕਰਾਂ, ਅਤੇ ਬਾਕੀ ਥੋੜ੍ਹਾ ਬਹੁਤਾ ਕਰਦਾ ਵੀ ਪਿਆ ਆ, ਬਾਕੀ ਦੇਖਦੇ ਹਾਂ ਜਿੱਦਾਂ ਹੁੰਦਾ।
ਓਕੇ ਓਕੇ ਕੋਈ ਫੈਮਿਲੀ 'ਚ ਪਹਿਲਾਂ ਬੈਕਗ੍ਰਾਉਂਡ ਹੈ ਇਹਦੀ ਕੋਈ ਮੀਡੀਆ ਦੀ ਹੈ?
ਨਹੀਂ ਨਹੀਂ, ਪਿੱਛੇ ਮਤਲਬ ਮੇਰੀ ਫੈਮਿਲੀ ਵਿੱਚ ਕੋਈ ਹੈ ਨਹੀਂ ਇੱਦਾਂ ਦਾ। ਮੁਕੇਰੀਆਂ ਦੇ ਸੀਗੇ ਭਾਜੀ ਇੱਕ, ਉਹਨਾਂ ਨੇ ਮੈਨੂੰ ਦੱਸਿਆ ਇਸ ਕੋਰਸ ਬਾਰੇ ਅਤੇ ਫਿਰ ਮੈਂ ਇੱਥੇ ਆ ਗਿਆ।
ਓਕੇ
ਪਹਿਲਾਂ ਦੁਆਬਾ ਕਾਲਜ ਕੀਤੀ ਬੀ ਏ ਅਤੇ ਉਸ ਤੋਂ ਬਾਅਦ ਐਮ ਏ ਮੈਂ ਇੱਥੇ ਕਰਦਾ ਪਿਆ ਹੁਣ ਜੀ ਐਨ ਡੀ ਯੂਨੀਵਰਸਿਟੀ।
ਓਕੇ ਬੀਏ ਦੇ ਵਿੱਚ ਜਿਹੜੀ ਕੀਤੀ ਆ, ਵਧੀਆ ਐਗਜ਼ਾਮ ਹੋ ਗਏ ਸੀ, ਵਧੀਆ ਨੰਬਰ ਪਰ ਆ ਗਿਆ?
ਹਾਂਜੀ ਹਾਂਜੀ, ਬਹੁਤ ਵਧੀਆ ਚੱਲ ਰਿਹਾ। ਪਰ ਇੱਕ ਗੱਲ ਹੈ, ਇਹਦੇ ਵਿੱਚ ਮੈਨੂੰ ਇਹ ਦਿੱਕਤ ਆ ਰਹੀ ਹੈ ਵੀ ਜਿੱਦਾਂ ਮੇਰੀ ਫੈਮਿਲੀ ਫੈਮਿਲੀ ਵਿੱਚ ਕੋਈ ਮੇਰੀ ਫੈਮਿਲੀ ਵਿੱਚ ਕੋਈ ਹੈ ਨਹੀਂ ਹੈ ਵੀ ਇਹ ਫੀਲਡ ਵਿੱਚ, ਇਸ ਕਰਕੇ ਮੈਨੂੰ ਪਿੱਛੇ ਜਿੱਦਾਂ ਸਪੋਰਟ ਕਰਨ ਲਈ ਬਹੁਤ ਘੱਟ ਬੰਦੇ ਆ।
ਹੂੰ। ਚਲੋ ਕੋਈ ਗੱਲ ਨਹੀਂ, ਅਸੀਂ ਹੈਗੇ ਹਾਂ ਵਾਸਤੇ।
ਜਿੱਦਾਂ ਹੁਣ ਸਾਨੂੰ ਮਿਲੇ ਆ, ਤੁਸੀਂ ਵੀ ਮਿਲੇ, ਭਾਜੀ ਹੁਣੇ ਮਿਲੇ, ਪ੍ਰਦੀਪ ਭਾਜੀ ਹੁਣੇ ਮਿਲੇ ਆ ਅਤੇ ਦੱਸਦੇ ਵੀ ਆ, ਬਹੁਤ ਵਧੀਆ ਲੱਗਦਾ ਪਿਆ।
ਇੱਥੇ ਕਲਾਸ। ਹਾਂਜੀ।
ਇੱਦਾਂ ਆ ਵੀ ਮਤਲਬ ਜਿੱਦਾਂ ਮੈਂ ਪਹਿਲਾਂ ਬੀ ਏ ਕੀਤੀ, ਉੱਥੇ ਮੈਨੂੰ ਕੋਈ ਦੱਸਣ ਵਾਲਾ ਨਹੀਂ ਸੀਗਾ ਵਧੀਆ ਤਰੀਕੇ ਨਾਲ।
ਓਕੇ। ਤੇ ਹੁਣ ਤੱਕ ਹਜੇ ਤੱਕ ਤਜਰਬਾ ਕੋਈ ਨਹੀਂ ਨਿਊਜ਼ ਦਾ ਲਿਖਣ ਦਾ ਜਾਂ ਫੀਲਡ ਵਿੱਚ ਨਾ ਕੀਤਾ ਕੋਈ?
ਨਹੀਂ, ਮੈਂ ਤਿੰਨ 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 ਚਾਰ ਮਹੀਨੇ ਲਾਏ ਇੱਥੇ ਦਿਵਿਆ ਭਾਰਤ ਦਰਪਣ ਦੇ ਤਲਵਾੜੇ ਵਿੱਚ, ਅਤੇ ਉੱਥੇ ਮਤਲਬ ਕੰਟੈਂਟ ਰਾਈਟਰ ਦਾ ਵੀ ਸੀਗਾ, ਕੈਮਰਾਮੈਨ ਵੀ ਕਰਦੇ ਸੀ, ਮਤਲਬ ਥੋੜ੍ਹਾ ਬਹੁਤਾ ਉੱਥੇ ਚੱਲਦਾ ਹੁੰਦਾ ਸੀਗਾ।
ਓਕੇ।
ਹੂੰ।
ਤਿੰਨ ਚਾਰ ਮਹੀਨੇ ਕੀਤੇ, ਫਿਰ ਮੈਂ ਉੱਥੋਂ ਛੱਡਤਾ ਸੀਗਾ ਅਤੇ ਫਿਲਹਾਲ ਮੈਂ ਪੇਪਰ ਦੇ ਰਿਹਾ ਹਾਂ, ਉਸ ਤੋਂ ਬਾਅਦ ਦੇਖਦੇ।
ਇਸ ਵਾਰ ਤੁਹਾਡਾ ਪਹਿਲੇ ਰੁਝਾਨ ਸੀਗਾ ਕਿ ਕਿੱਦਾਂ ਬਾਅਦ ਵਿੱਚ ਮਤਲਬ ਇੰਟਰਸਟ ਬਣਿਆ?
ਨਹੀਂ, ਮਤਲਬ ਮੈਨੂੰ ਨਾ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ ਬਹੁਤੀ, ਅਤੇ ਵੈਸੇ ਹੀ ਇੱਦਾਂ ਮਤਲਬ ਪਲੱਸ ਟੂ ਕਰਨ ਤੋਂ ਬਾਅਦ ਸਾਰੇ ਸਟੂਡੈਂਟ ਹੁੰਦਾ ਹੀ ਆ ਵੀ ਮੈਂ ਅੱਗੇ ਕੀ ਕਰਾਂ ਕੀ ਨਾ, ਅਤੇ ਮੇਰੇ ਵੀ ਇੱਦਾਂ ਹੀ ਮੈਂ ਠੀਕ ਆ ਖਿਆਲ ਵਿੱਚ ਵੀ ਮੈਂ ਕੀ ਕਰਾਂ।
ਹੂੰ।
ਫਿਰ ਬਾਅਦ 'ਚ ਮੇਰੇ ਦਿਮਾਗ ਵਿੱਚ ਆਇਆ ਵੀ ਚਲੋ ਇੱਧਰਲੀ ਸਾਈਡ ਦੇਖਦੇ, ਕਿਉਂਕਿ ਮੈਂ ਇੱਕ ਦੋ ਜਣੇ ਦੇਖੇ ਸੀਗੇ ਇੱਦਾਂ ਕਰਦੇ, ਅਤੇ ਪਾਪਾ ਜੀ ਨਾਲ ਗੱਲ ਕੀਤੀ, ਉਹਨਾਂ ਦੇ ਅੱਗੇ ਵਾਕਫ ਸੀਗੇ ਮੁਕੇਰੀਆਂ ਵਿੱਚ, ਅਤੇ ਉਹ ਚੜ੍ਹਦੀ ਕਲਾ ਟਾਈਮ ਟੀ ਵੀ 'ਤੇ ਲੱਗੇ। ਉਹਨਾਂ ਨੇ ਮੈਨੂੰ ਦੱਸਿਆ, ਆਪਣੇ ਬਾਰੇ ਗੱਲਬਾਤ ਕੀਤੀ, ਤਾਂ ਉਹ ਕਹਿੰਦੇ ਵੀ ਇੱਦਾਂ ਤੂੰ ਕਰੂੰਗਾ ਤਾਂ ਤੂੰ ਮਤਲਬ ਰਹਿ ਜਾਣਾ ਲੋਕਲ ਲਾਈਵ, ਲੋਕਲ ਲੈਵਲ ਦਾ ਰਹਿ ਜਾਣਾ।
ਹੂੰ।
ਅਤੇ ਇੱਕ ਡਿਗਰੀ ਹੁੰਦੀ ਹੈ B J M C mass communication, ਉਹਦੇ ਬਾਰੇ ਦੱਸਿਆ, ਅਤੇ ਉਹਨਾਂ ਨੇ ਫਿਰ ਐਡਮਿਸ਼ਨ ਕਰਵਾਈ ਮੇਰੀ ਇੱਥੇ ਦੁਆਬਾ ਕਾਲਜ।
ਹੂੰ।
ਦੁਆਬਾ ਕਾਲਜ ਐਡਮਿਸ਼ਨ ਕਰਾਈ। ਫਿਰ ਉਸ ਤੋਂ ਬਾਅਦ ਚਲੋ ਹੌਲੀ ਹੌਲੀ ਪਤਾ ਲੱਗਣ ਲੱਗ ਪੈਂਦਾ ਸੀਗਾ ਤੇ ਥੋੜ੍ਹਾ ਬਹੁਤਾ ਹੋ ਗਿਆ ਹੁਣ।
ਸੋ ਬਹੁਤ ਹੀ ਖੁਸ਼ੀ ਆਪਾਂ ਨੂੰ ਮਿਲਦੀ ਹੈ ਕਿ ਜਦੋਂ ਫੀਲਡ ਵਿੱਚ ਨਵੇਂ ਨੌਜਵਾਨ ਆਉਂਦੇ ਆ, ਪ੍ਰਤਿਭਾ ਨਵੀਂ ਆਉਂਦੀ ਆ, ਤਾਂ ਬਹੁਤ ਸਾਰੇ ਕੀ ਕਹਿੰਦੇ ਨੇ ਆਪਣੇ ਨਾਲ ਉਹ ਆਪਣਾ ਜੋਸ਼ ਵੀ ਲੈ ਕੇ ਆਉਂਦੀ ਆ, ਉਤਸ਼ਾਹ ਨਾਲ ਲੈ ਕੇ ਆਉਂਦੀ ਆ। ਤੇ ਸਾਨੂੰ ਖੁਸ਼ੀ ਆ ਵੀ ਸਾਡੀ ਇਸ ਫੀਲਡ ਦੇ ਵਿੱਚ ਜਿਹੜੇ ਪੱਤਰਕਾਰ ਜਿਹੜਾ ਆ, ਤੇ ਕਿਉਂਕਿ ਆਪਾਂ ਦੇਖਦੇ ਹਾਂ ਸਾਡਾ ਜਿਹੜਾ ਪਿਛਲਾ ਪੱਤਰਕਾਰੀ ਦਾ ਖੇਤਰ ਹੈਗਾ ਆ, ਤੇ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਫੀਲਡ ਵਿੱਚ ਆ ਜਾਂਦੇ ਸੀ, ਪਰ ਉਹਨਾਂ ਦਾ ਜਿਹੜਾ ਵਿੱਦਿਅਕ ਪੱਧਰ ਹੈਗਾ ਆ ਜਾਂ ਵਿੱਦਿਆ ਜਾਂ ਆਪਾਂ ਕਹਿੰਦੇ ਡਿਗਰੀ, ਉਹ ਇਸ ਖਿੱਤੇ ਵਿੱਚ ਨਹੀਂ ਕਰਦੇ ਸੀਗੇ। ਤਾਂ ਜਿਹਦੇ ਨਾਲ ਸੀਗਾ ਬਹੁਤ ਸਾਰੀਆਂ ਘਾਟਾਂ ਮਹਿਸੂਸ ਹੁੰਦੀਆਂ ਸੀਗੀਆਂ ਵੀ ਇਸ ਚੀਜ਼ ਨੂੰ, ਇਸ ਜਿਹੜਾ ਲੈਵਲ ਹੈਗਾ ਪੱਤਰਕਾਰੀ ਦਾ, ਹੋਰ ਇਹਦੇ ਵਿੱਚ ਸੁਧਾਰ ਕੀਤਾ ਜਾ ਸਕਦਾ। ਆਪਾਂ ਇਹ ਨਹੀਂ ਕਹਿੰਦੇ ਕਿ ਜਿਹੜੇ ਪਹਿਲੇ ਪੱਤਰਕਾਰ ਆ ਉਹਨਾਂ ਦੀ ਪੱਤਰਕਾਰੀ ਵਿੱਚ ਕੋਈ ਘਾਟ ਹੈਗੀ ਆ ਜਾਂ ਉਹ ਨੀਵੇਂ ਪੱਧਰ ਦੀ ਆ, ਪਰ ਕਿਸੇ ਵੀ ਚੀਜ਼ ਆ, ਪਰ ਜਦੋਂ ਉਹਨੂੰ ਆਪਾਂ ਕੁਆਲੀਫਿਕੇਸ਼ਨ ਦੇ ਤੌਰ 'ਤੇ ਦੇਖਦੇ ਹੈਗੇ ਆ, ਵਿੱਦਿਅਕ ਪੱਧਰ ਦੇ ਤੌਰ 'ਤੇ ਦੇਖਦੇ ਹਾਂ, ਜ਼ਰੂਰ ਜਿਹੜਾ ਉਹ ਫੀਲਡ ਦੀ ਬੇਸਿਕ ਜਿਹੜੀ ਡਿਗਰੀ ਲੈ ਕੇ ਜਦੋਂ ਫੀਲਡ ਵਿੱਚ ਆਉਂਦੇ ਹੈਗੇ ਆ, ਤਾਂ ਉਹ ਜਿਹੜਾ ਨੈਚੁਰਲੀ ਤੌਰ 'ਤੇ ਜਿਹੜਾ ਆ ਉਸ ਫੀਲਡ ਦੇ ਵਿੱਚ ਜਿਹੜੇ ਆ ਨਵੇਂ ਜਿਹੜੇ ਨਿਜ਼ਾਮ ਜਿਹੜੇ ਆ ਉਹ ਹਾਸਲ ਹੁੰਦੇ ਆ ਤੇ ਨਵੇਂ ਜਿਹੜੇ ਮੁਕਾਮ ਜਿਹੜੇ ਆ ਉਹ ਪਾਏ ਜਾਂਦੇ ਹੈਗੇ ਆ। ਇਹ ਨੌਜਵਾਨ ਜਿਹੜਾ ਆ ਮੁਕੇਰੀਆਂ ਤੋਂ ਹੈਗਾ ਆ ਤੇ ਲੱਧੇਵਾਲੀ ਇਸ ਵੇਲੇ ਜਿਹੜਾ ਫਸਟ ਈਅਰ ਦੇ ਵਿੱਚ, ਫਸਟ ਸਮੈਸਟਰ ਵਿੱਚ ਇਹਨਾਂ ਦੀ ਜਿਹੜੇ ਆ ਹੁਣ ਐਡਮਿਸ਼ਨ ਲਈ ਹੈਗੀ ਆ। ਸੋ ਸਾਡੀਆਂ ਇਹਨਾਂ ਵਾਸਤੇ ਸ਼ੁਭ ਇੱਛਾਵਾਂ ਹੈਗੀਆਂ ਤੇ ਨਾਲ ਇਹ ਅਰਦਾਸ ਕਰਾਂਗੇ ਇਸ ਫੀਲਡ ਦੇ ਵਿੱਚ ਉਹ ਜਿੱਥੇ ਪਹਿਲਾਂ ਆਪਣਾ ਵਿੱਦਿਅਕ ਖੇਤਰ ਦੇ ਵਿੱਚ ਜਿਹੜੀਆਂ ਵਧੀਆ ਆਪਣੀ ਪੜ੍ਹਾਈ ਪੂਰੀ ਕਰਕੇ ਵਧੀਆ ਨੰਬਰਾਂ ਦੇ ਨਾਲ ਇਹ ਆਪਣੀ ਡਿਗਰੀ ਹਾਸਲ ਕਰਨ ਤੇ ਉਹਦੇ ਨਾਲ ਨਾਲ ਜਿਹੜਾ ਆ ਤਜਰਬਾ ਵੀ ਜ਼ਰੂਰ ਹਾਸਲ ਕਰਨ ਤੇ ਇਸ ਫੀਲਡ ਦੇ ਵਿੱਚ ਨਵੇਂ ਮੁਕਾਮ ਹਾਸਲ ਕਰਕੇ ਆਪਣਾ, ਆਪਣੇ ਪਰਿਵਾਰ ਦਾ, ਆਪਣੇ ਸ਼ਹਿਰ ਦਾ ਨਾਂ ਰੋਸ਼ਨ ਕਰਨ ਤੇ ਪੰਜਾਬੀ ਪੱਤਰਕਾਰੀ ਦੇ ਖੇਤਰ ਵਿੱਚ ਵਧੀਆ ਮੁਕਾਮ ਜਿਹੜੇ ਉਹ ਹਾਸਲ ਕਰਕੇ ਪੰਜਾਬੀ ਪੱਤਰਕਾਰੀ ਨੂੰ ਹੋਰ ਆਪਾਂ ਅਮੀਰ ਕਰਨ ਦੇ ਵਿੱਚ ਜਿਹੜਾ ਆਪਣਾ ਬਣਦਾ ਯੋਗਦਾਨ ਉਹ ਪਾ ਸਕੀਏ। ਸੋ ਇਹਨਾਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਅਰੀ ਸ਼ਰਮਾ ਜੀ, ਭਾਜੀ ਕੀ ਨਾਮ ਸੀ ਆਪਣਾ?
ਰਮਨਦੀਪ।
ਰਮਨਦੀਪ ਮੁਕੇਰੀਆਂ, ਇਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।